ਜਿਨ ਬਦਨ ਬਣਾਈ ਰਾਮ ਰਾਮ ਔਖਦ ਕਲੀ ਫਰਾਈ ਰਹਾਉ। ਰਾਖ ਲਿਆ ਤਿਨ ਰਖਣ ਸਭ ਬਿਹਾਰ ਮਿਟਾਈ। ਕਹੁ ਨਾਨਕ ਕਿਰਪਾ ਭਈ ਸਭ ਪੇ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਨੇ, ਇਹਨਾਂ ਨੇ ਵੀ ਜਿਵੇਂ ਸ਼ਬਦ ਲਿਖੇ ਹੋਏ ਨੇ, ਬੱਚੇ ਜਿਹੜੇ ਵੀ ਬੱਚੇ ਵੀ ਪੜ੍ਹਨਗੇ ਉਹਨਾਂ ਨੂੰ ਇਨਾਮ ਦੇਣਗੇ। ਨਾਲੇ ਬੱਚਿਆਂ ਦੀ ਥੋੜੀ ਖੁਸ਼ੀ ਨਾਲ ਇਨਾਮ ਮਿਲਦੇ ਆ, ਨਾਲੇ ਬੱਚੇ ਖੁਸ਼ ਹੋ ਕੇ ਸ਼ਬਦ ਪ- ਕਰਦੇ ਆ ਤੇ ਨਾ ਹੀ ਬੱਚੇ ਸ਼ਬਦ ਭੁੱਲਣਗੇ। ਆਪਾਂ ਥੋੜੀ ਬਹੁਤੀ ਬਾਬਾ ਜੀ ਨਾਲ ਗੱਲ ਕਰਦੇ ਆ, ਆਜੋ। ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਸੇਵਾ ਕਿਵੇਂ ਵੀ ਤੁਸੀਂ ਲਗਾ ਰਹੇ ਹੋ?
ਇਹ ਨਾ ਸਾਡੇ ਕੋਲ ਕਈ ਕਨਸੈਪਟ ਹੈ ਜੀ, ਆ ਦੇਖੋ।
ਅੱਛਾ ਜੀ।
ਇਹ ਮੁੱਢਲੀ ਜਾਣਕਾਰੀ ਹੈ, ਸਿੱਖ ਧਰਮ ਦੀ ਮੁੱਢਲੀ ਜਾਣਕਾਰੀ।
ਹਾਂਜੀ ਹਾਂਜੀ
ਬੇਸਿਕ ਸਭ ਨੂੰ ਪਤਾ ਹੋਣਾ ਚਾਹੀਦਾ। ਜਿੱਦਾਂ ਤੁਸੀਂ ਅੱਜ ਇੰਟਰਵਿਊ ਲੈ ਰਹੇ ਹੋ ਨਾ, ਇਦਾਂ ਸਾਡੇ ਬੱਚਿਆਂ ਨੂੰ ਚੰਡੀਗੜ੍ਹ, ਦਿੱਲੀ ਪੁੱਛਦੇ ਆ ਵੀ ਚਾਰ ਸਾਹਿਬਜ਼ਾਦਿਆਂ ਦਾ ਨਾਮ, ਪੰਜ ਪਿਆਰਿਆਂ ਦੇ ਨਾਮ ਨਹੀਂ ਆਉਂਦੇ।
ਹਾਂਜੀ। ਹਾਂਜੀ
ਤੇ ਉਹ ਸਾਡੇ ਕੋਲ ਅਸੀਂ ਸਾਰਾ ਕੁਝ ਇੱਥੇ ਕਰਵਾ ਰਹੇ ਹਾਂ।
ਬਿਲਕੁਲ
ਹੁਣ ਇਹ ਕੀ ਹੈਗਾ, ਇਹ ਯਾਦ ਹੋ ਗਏ, ਸ਼ਬਦ ਯਾਦ ਹੋ ਗਏ। ਅਗਲੇ ਮਹੀਨੇ ਹੈਗਾ ਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹਦੇ ਸ਼ਲੋਕ ਹੈ ਸਤਵੰਜਾ, ਜਿਹੜੇ ਕਿ ਸਹਿਜ ਪਾਠ ਤੋਂ ਬਾਅਦ ਜਾਂ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਪੜ੍ਹੇ ਜਾਂਦੇ ਆ।
ਹਾਂਜੀ ਠੀਕ ਹੈ ਜੀ।
ਤੇ ਉਹ ਯਾਦ ਕਰਵਾ ਰਹੇ ਆ ਬੱਚਿਆਂ ਨੂੰ, ਸਾਨੂੰ ਆਪ ਵੀ ਕੰਠ ਹੋ ਜਾਣ, ਬੱਚਿਆਂ ਨੂੰ ਵੀ ਕੰਠ ਹੋ ਜਾਣ।
ਤਾਂ ਕਿ ਬੱਚੇ ਸਿੱਖੀ ਨਾਲ ਜੁੜੇ ਰਹਿਣ।
ਜਿਹੜੇ ਛੋਟੇ ਛੋਟੇ ਬੱਚੇ ਬਾਣੀ ਕੰਠ ਕਰਨਗੇ, ਆ ਬੱਚੇ ਬਾਣੀ ਕਰਨਗੇ, ਇਹਨਾਂ ਦੇ ਮਾਪੇ ਵੀ ਕਰਨਗੇ ਨਾਲ, ਕੋਈ ਮਾਤਾ ਜਾਂ ਪਿਤਾ ਵੀ ਤਿਆਰ ਕਰਾਣਗੇ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਤੇ ਬਾਣੀ ਨਾਲ ਜੁੜਾਂਗੇ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, ਉਹ ਸਾਰੇ ਕਾਰਜ ਸੇਵਾਵਾਂ ਜ਼ਰੂਰੀ ਹੈ, ਪਰ ਗੁਰੂ ਸਾਹਿਬ ਦਾ ਪਹਿਲਾ ਹੁਕਮ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਹਾਂਜੀ।
ਸੱਚੀ ਬਾਣੀ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ।
ਅੱਜ ਕੱਲ ਬੱਚੇ
ਇਹ ਜਿਹੜੇ ਇਤਿਹਾਸ ਹੈ ਨਾ, ਇਸ ਇਤਿਹਾਸ ਤੋਂ ਬਾਅਦ ਹਰ ਪੜ੍ਹ, ਹਰ ਲਿਖ, ਹਰ ਗਾਉਂ ਹੁੰਦਾ ਹੈ। ਹਰ ਪੜ੍ਹ ਵੀ ਹੋ ਰਿਹਾ, ਹਰ ਗਾਉਂ ਵੀ ਹੋ ਰਿਹਾ, ਹਰ ਸੁਣ ਵੀ ਹੋ ਰਿਹਾ, ਹਰ ਲਿਖ ਨਹੀਂ ਹੋ ਰਿਹਾ। ਅਸੀਂ ਲਿਖਵਾਉਂਦੇ ਵੀ ਹਾਂ ਬੱਚਿਆਂ ਤੋਂ, ਡਰਾਇੰਗ ਵੀ ਕਰਵਾਉਂਦੇ ਹਾਂ।
ਤੇ ਵੀਰ ਜੀ, ਅੱਜ ਕੱਲ ਜਿਵੇਂ ਬਾਬਾ ਜੀ ਸਾਰੇ ਮਾਪਿਓ ਕਹਿੰਦੇ ਆ ਵੀ ਇੰਗਲਿਸ਼ ਬੋਲੋ, ਇੰਗਲਿਸ਼ ਬੋਲੋ, ਕੋਈ ਇਹ ਨਹੀਂ ਕਹਿੰਦਾ ਪੰਜਾਬੀ ਬੋਲੋ।
ਨਹੀਂ, ਇੰਗਲਿਸ਼ ਬੋਲਣੀ ਚਾਹੀਦੀ ਹੈ, ਇੰਗਲਿਸ਼ ਇੰਟਰਨੈਸ਼ਨਲ ਲੈਂਗੁਏਜ ਹੈਗੀ ਹੈ।
ਹਾਂ। ਪਰ ਪੰਜਾਬੀ ਵੀ ਆਉਣੀ ਚਾਹੀਦੀ ਹੈ।
ਸਾਰੀਆਂ ਭਾਸ਼ਾਵਾਂ ਆਉਣੀਆਂ ਚਾਹੀਦੀਆਂ। ਗੁਰੂ ਗੁਰੂ ਅਮ- ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਨੂੰ ਬਨਾਰਸ ਭੇਜਿਆ ਸੀ ਸੰਸਕ੍ਰਿਤ ਸਿੱਖਣ ਲਈ, ਤੇ ਗੁਰੂ ਸਾਹਿਬ ਨੇ ਗੁਰੂ ਕੀ ਕਾਸ਼ੀ ਬਣਾਈ ਹੈ ਬਠਿੰਡੇ ਵਿਖੇ, ਹਨਾ, ਦਮਦਮਾ ਸਾਹਿਬ। ਉੱਥੇ ਸਾਰੀਆਂ ਭਾਸ਼ਾਵਾਂ ਸਿਖਾਉਂਦੇ ਸੀ। ਗੁਰੂ ਗ੍ਰੰਥ ਸਾਹਿਬ ਵੀ ਸਾਡੇ ਛਪੰਜਾ ਭਾਸ਼ਾਵਾਂ ਹੈ। ਸਾਰੀਆਂ ਭਾਸ਼ਾਵਾਂ ਸਿੱਖਣੀਆਂ, ਪਰ ਆਪਣੀ ਮਾਂ ਬੋਲੀ ਜੇ ਭੁੱਲ ਜਾਵਾਂਗੇ, ਕੱਖਾਂ ਵਾਂਗੂ ਰੁੱਲ ਜਾਵਾਂਗੇ।
ਨਹੀਂ ਭੁੱਲਣੀ ਬਿਲਕੁਲ ਜੀ, ਬਿਲਕੁਲ।
ਮਾਂ ਬੋਲੀ 'ਚ ਬੋਲ ਮੜੀਏ, ਮਾਂ ਬੋਲੀ 'ਚ ਬੋਲ ਮਿੱਠੜੇ ਸਾਡੇ ਬੋਲ।
ਉਹ ਕਦੀ ਨਹੀਂ
ਸੋ ਮਾਂ ਬੋਲੀ ਪਹਿਲੇ ਹੈ, ਸਾਰੀਆਂ ਭਾਵਾਂ ਭਾਸ਼ਾਵਾਂ ਦਾ ਸਤਿਕਾਰ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ
ਫਤਿਹ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਬੱਚੇ ਕਿੱਡਾ ਸੋਹਣਾ ਸ਼ਬਦ ਬੋਲ ਰਹੇ ਨੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਦਿਖਾਓ, ਇਹ ਲੈ ਕੇ ਆਓ ਮੋਤੀ ਬਾਗ ਗੁਰਦੁਆਰੇ, ਤਾਂ ਕਿ ਬੱਚੇ ਪੰਜਾਬੀ ਆਪਣੀ ਭਾਸ਼ਾ ਭੁੱਲ ਨਾ ਜਾਣ। ਸਾਰੇ ਕਹਿੰਦੇ ਨੇ ਅੰਗਰੇਜ਼ੀ ਸਿਖਾਈਏ, ਅੰਗਰੇਜ਼ੀ ਸਿਖਾਈਏ, ਕੋਈ ਆਪਣੇ ਬੱਚਿਆਂ ਨੂੰ ਇਹ ਨਹੀਂ ਕਹਿੰਦਾ ਵੀ ਆਪਾਂ ਪੰਜਾਬੀ ਵੀ ਸਿਖਾਈਏ, ਤੇ ਪੰਜਾਬੀ ਉਹਨਾਂ ਨੂੰ ਜ਼ਰੂਰ ਸਿਖਾਓ।